ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu। ਤੇ ਮਿੱਤਰੋ, ਜਿਹੜੀ ਆਪਣੇ ਨਾਲ ਘਟਨਾ ਵਾਪਰੀ ਸੀ ਨਾ, ਕਈ ਦਿਨ ਹੋ ਗਏ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ। ਦੇਖੋ, ਜਿਹਦੇ ਨਾਲ ਵਾਪਰੀ ਹੁੰਦੀ ਆ ਉਹਨੂੰ ਤਾਂ ਹੁੰਦਾ ਪਤਾ ਹਨਾ, ਬਾਕੀ ਲੋਕਾਂ ਨੂੰ ਹੁੰਦੀਆਂ ਗੱਲਾਂ ਵੀ ਇਹ ਗਲਤ ਬੋਲਦਾ ਹੈ, ਝੂਠ ਮਾਰਦਾ ਹਨਾ। ਇੰਨਾ ਟਾਈਮ ਮੇਰੇ ਕੋਲੇ ਹੈ ਨਹੀਂ ਸੀ ਮੈਂ ਨੰਬਰ ਨੋਟ ਕਰਦਾ ਜਾਂ ਕੁਝ ਵੀ ਕਰ ਸਕਦਾ, ਕਿਉਂਕਿ ਅਗਲਾ ਕੁਝ ਵੀ ਕਰ ਸਕਦਾ ਸੀ। ਮਾਰ ਜਾਂਦੇ, ਬੇਇੱਜ਼ਤੀ ਹੋ ਜਾਂਦੀ ਹਨਾ, ਜੇ ਵੈਸੇ ਹੀ ਮਾਰ ਜਾਂਦੇ ਫਿਰ ਵੀ ਆਪਾਂ ਕੀ ਕਰ ਲੈਂਦੇ ਸੀ ਹਨਾ। ਪਰ ਮੈਂ ਇਹ ਜਿਹੜੇ ਹਮਲਾ ਕਰਨ ਵਾਲੇ ਆ ਜਾਂ ਕਰਾਉਣ ਵਾਲੇ ਆ, ਉਹਨਾਂ ਨੂੰ ਕਾਇਰ ਹੈ, ਜਮਾ ਬਿਲਕੁਲ ਕਾਇਰ ਹੈ, ਬਿਲਕੁਲ ਕਮਜ਼ੋਰ ਹੈ। ਯਾਰ, ਤੁਸੀਂ ਸਿੱਧਾ ਆਓ, ਇੱਕ ਤੇ ਵੱਜੋ, ਫੋਨ ਕਰਾਓ ਯਾਰ, ਇਹ ਹੁੰਦੀਆਂ ਗੱਲਾਂ। ਇੱਕ ਬੰਦਾ ਸਹਿ ਸੁਭਾਅ ਤੁਰਿਆ ਜਾਂਦਾ ਯਾਰ, ਉਹਨੂੰ ਘੇਰ ਲੈਣਾ ਤੇ ਇਹ ਕਿੱਧਰਲੀ ਮਰਦਾਨਗੀ ਹੈ? ਤੇ ਵੀਰੋ, ਇੱਕ ਗੱਲ ਤਾਂ ਸੱਚੀ ਹੋ ਗਈ ਵੀ ਇਹ ਹਮਲਾ ਕਿਹਨੇ ਕਰਵਾਇਆ ਸੀ, ਕਿਹਦੇ ਕਿਹਦੇ ਬੰਦੇ ਸੀ, ਚਾਹੇ ਉਹ ਪੰਜਾਬ ਤੋਂ ਸੀ ਚਾਹੇ ਹੋਰ ਸੀ। ਤੁਸੀਂ ਆਹ ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਵੀਡੀਓ ਦੇਖੋ ਆ।
ਤੇ ਇਹਨੂੰ ਤਾਂ ਬੰਦਿਆਂ ਨੇ ਇੰਨੇ ਸਮਝਾਇਆ ਸੀ, ਕਹਿੰਦੇ ਬਾਈ ਤੂੰ ਆਪਦੀ ਵੀਡੀਓ ਪਾਈ ਚੱਲ ਯਾਰ, ਕਿਸੇ ਦੀ ਵੀਡੀਓ ਤੋਂ ਕੀ ਲੈਣਾ, ਨਾਲੇ ਉਹ ਬੰਦੇ ਸਾਡੇ ਨਹੀਂ ਸੀਗੇ, ਠੀਕ ਹੈ, ਇਹਦੇ ਕੋਈ ਹੋਣੇ ਆ। ਤੇ ਕਹਿੰਦਾ ਵੀ ਤੂੰ ਉਹਨਾਂ ਦੀ ਵੀਡੀਓ ਤੋਂ ਕੀ ਲੈਣਾ ਯਾਰ, ਬੰਦਾ ਚੰਗਾ ਬੋਲਦਾ ਗਾ, ਤੂੰ ਆਪਦਾ ਜੋ ਕੁਛ ਪਾਉਣਾ ਪਾਈ ਚੱਲ। ਇਹ ਕਹਿੰਦਾ ਮੈਂ ਤਾਂ ਐਵੇਂ ਪਾਉਂਗਾ, ਤੇ ਉਹ ਕਹਿੰਦੇ ਫਿਰ ਤੈਨੂੰ ਦੇਖ ਲਾਂਗੇ। ਤੇ ਪੰਜਾਬ ਦੇ ਬੰਦੇ ਹੋਣਗੇ ਭਰਾਵਾ, ਸਾਨੂੰ ਨਹੀਂ ਪਤਾ ਕਿੱਥੋਂ।
ਦੇਖ ਲਈ ਨਾ ਵੀਡੀਓ, ਇਹਦੇ ਵਿੱਚ ਕੀ ਕਿਹਾ? ਬੰਦੇ ਇਕੱਲੇ ਸਮਝਾਉਣ ਆਏ ਸੀ, ਉਹਨਾਂ ਦੀ ਵੀਡੀਓ ਨਾ ਪਾ। ਕੌਣ ਸਮਝਾਉਣ ਆਇਆ ਸੀ? ਬੰਦੇ ਸਮਝਾਉਣ ਆਏ ਸੀ। ਕਿਹਨੇ ਭੇਜੇ ਸੀ? ਇਹਨਾਂ ਨੇ ਭੇਜੇ ਸੀ। ਤੇ ਫਿਰ ਬੰਦੇ ਭੇਜ ਕੇ ਫਿਰ ਤੁਸੀਂ ਕਰ ਲਓਗੇ? ਬੰਦੇ ਭੇਜ ਕੇ ਤਾਂ ਸਮਾਂ ਦੀ ਹੋਰ ਗੁੱਸਾ ਆਉਂਦਾ, ਬੰਦਾ ਹੋਰ ਚੜ੍ਹਦਾ ਵੀ ਆ ਜਾਓ ਹੁਣ ਮੈਦਾਨ 'ਚ। ਤੁਸੀਂ ਸਪੋਰਟ ਕਰਨੀ ਆ, ਮੈਂ ਹੁਣ ਪਿੱਛੇ ਨਹੀਂ ਹਟਦਾ, ਚਾਹੇ ਗੋਲੀ ਮਰਾ ਦੇਣ ਕੋਈ ਗੱਲ ਨਹੀਂ, ਮਾਰ ਦੇਣ ਗੋਲੀ ਕੋਈ ਗੱਲ ਨਹੀਂ। ਕਿਉਂਕਿ ਮੈਨੂੰ ਵੀ ਇਹੋ ਜਿਹੇ ਬੰਦਿਆਂ ਦੇ ਫੋਨ ਆਇਆ, ਕਹਿੰਦੇ ਤੂੰ ਦੱਸ ਨਾ ਬਾਈ ਸਾਨੂੰ ਯਾਰ। ਇਹੋ ਜਿਹੇ ਦੇ ਮੈਸੇਜ ਵੀ ਆਇਆ, ਇਹੋ ਜਿਹੇ ਮਤਲਬ ਭਰਾਵਾਂ ਦੇ ਮੈਸੇਜ ਆਏ ਆ ਜਿਹਦੇ ਨਾਲ ਹੌਸਲਾ ਹੋ ਗਿਆ। ਕੋਈ ਨਹੀਂ, ਗੋਲੀ ਮਰਾਉਂਦੇ ਆ ਮਾਰ ਦਿੰਦੇ, ਪਰ ਇਹ ਗੰਦ ਆ ਨਾ ਜਿਹੜਾ ਹੁਣ ਹਟਾ ਕੇ ਦਿਖਾਵਾਂਗੇ। ਤੁਸੀਂ ਭੱਜ ਲਓ। ਜਿਹੜੇ ਆ ਕਰਦੇ ਨਾ, ਆ ਫਲਾਨਾ ਆ, ਰੋਟੀਆਂ, ਇਹ ਹੈ, ਦੁਕਾਨ ਹੈ, ਇਹ ਗੱਲਾਂ ਕੋਈ ਗੱਲ ਨਹੀਂ, ਤੁਸੀਂ ਹੁਣ ਕਰੀ ਚੱਲਿਓ, ਫਿਰ ਤੁਹਾਨੂੰ ਪਤਾ ਲੱਗੂ। ਤੇ ਜਿਹੜਾ ਉਹ ਦੂਜਾ ਗਾ ਗੰਦ ਜਿਹਾ ਡਰਾਈਵਰ ਆ ਕੇ ਕੌਣ ਆ, ਨੂਰ ਦੇ ਭਾਪੇ ਦਾ ਸਾਲਾ ਜਿਹੜਾ, ਪਹਿਲਾਂ ਤਾਂ ਮੂੰਹ ਮੱਥਾ ਨਹੀਂ ਇਹਦਾ ਕਿਸੇ ਕੰਮ ਦਾ, ਮੂੰਹ ਵੇਖ ਕੇ ਇੰਨੀ ਗੁੱਸਾ ਆਉਂਦਾ ਨਾ ਜਿੰਨਾ ਹੋ ਗਿਆ ਤਾਂ ਗੁੱਸਾ। ਤੇ ਤੂੰ ਕਹਿਣਾ ਇਹ ਗੱਲ ਵੀ ਉਹ ਸਮਝਾਉਣ ਆਏ ਸੀ, ਕੋਈ ਗੱਲ ਨਹੀਂ, ਅਗਲੀ ਵਾਰ ਆ ਜਾਣ ਸਮਝਾਉਣ, ਪਰ ਦੱਸ ਕੇ ਆਉਣ। ਪਿੱਠ ਪਿੱਛੇ ਤਾਂ ਹੁਣ ਤੁਰਦੇ ਆ ਯਾਰ, ਜਾਂਦੇ ਆ, ਪਿੱਠ ਪਿੱਛੇ ਤਾਂ ਹਰੇਕ ਹੀ ਬੰਦਾ ਵਾਰ ਕਰ ਜੂ, ਕਿਉਂਕਿ ਡਿਊਟੀ ਵਾਲੇ ਬੰਦੇ ਆ, ਕੰਮਕਾਰ ਕਰਦੇ ਆ। ਕਈ ਲਗੌੜ ਇੱਥੇ ਤੁਰੀ ਫਿਰਦੀ ਆ, ਸੌਹਾਂ ਖਾਓ ਜੇ ਵਾਪਰੀ ਆ ਤਾਂ, ਜੇ ਵਾਪਰੀ ਆ ਨਾ ਘਟਨਾ, ਸੌਹਾਂ ਖਾਓ। ਓਏ ਲਗੌੜੇ, ਮੈਂ ਤੈਨੂੰ ਕਹਿਣਾ, ਸਹੁੰ ਤਾਂ ਤੂੰ ਕਰੋੜ ਰੁਪਈਆ ਧਰ ਦੇ, ਮੈਂ ਤਾਂ ਨਹੀਂ ਪਾਉਂਦਾ ਬੱਚੇ ਦੀ ਸਹੁੰ ਤਾਂ। ਸਹੁੰ ਬੱਚੇ ਐਵੇਂ ਹੀ ਮਿਲ ਗਏ? ਸੁੱਖਾਂ ਸੁੱਖ ਸੁੱਖ ਕੇ ਲਏ ਵੇ ਆ, ਕਰੋੜਾਂ ਪਿੱਛੇ ਨਹੀਂ, ਕਰੋੜਾਂ ਪਿੱਛੇ। ਤੂੰ ਕਹਿੰਦਾ ਮੈਂ ਇਹੋ ਜਿਹੀ ਗੱਲ ਪਿੱਛੇ। ਜਿਹੜੇ ਨੇ ਯਕੀਨ ਕਰਨਾ ਉਹਨਾਂ ਨੇ ਕਰ ਲਿਆ, ਪਰ ਤੇਰੇ ਵਰਗੀ ਲਗੌੜ ਨੂੰ ਮੈਨੂੰ ਪ੍ਰੂਫ ਦੇਣ ਦੀ ਲੋੜ ਨਹੀਂ।
ਤੇਰੀ ਕੀ ਇੱਜ਼ਤ ਆ ਓਏ? ਕੂਲਿਪ ਤਾਂ ਤੈਨੂੰ ਉਧਾਰੀ ਨਹੀਂ ਦਿੰਦਾ ਕੋਈ। ਤੇਰੀ ਕੀ ਪਿੰਡ ਤੇ ਤਾਂ ਸਭ ਪਤਾ ਭਰਾਵਾ, ਖੇਡ ਕੇ ਗਏ ਆ ਮੰਗੇ ਵਾਲੇ, ਕੱਲਾ ਕੱਲਾ ਬੰਦਾ ਜਾਣਦਾ। ਪੁੱਛ ਲਈਂ ਤੂੰ, ਖੇਡ ਕੇ ਆਏ ਆ ਕਿ ਨਹੀਂ ਆਏ। ਤੇਰੀ ਔਕਾਤ ਸਾਰਿਆਂ ਨੂੰ ਪਤਾ ਹੈ। ਤੇ ਤੁਸੀਂ ਨਾ ਚਾਹੇ ਜਿਵੇਂ ਮਰਜ਼ੀ ਕਰ ਲਓ। ਹਮਲਾ ਯਾਰ, ਇਹ ਕੋਈ ਹਮਲਾ ਹੁੰਦਾ? ਪਹਿਲਾਂ ਬੰਦੇ ਨੂੰ ਮਿੱਠਤ ਨਾਲ ਮਤਲਬ ਖੜਾ ਲੈਣਾ, ਉਸ ਤੋਂ ਬਾਅਦ ਉਹਨੂੰ ਐ ਪੁੱਠਾ ਸਿੱਧਾ ਬੋਲਣਾ। ਕੋਈ ਗੱਲ ਨਹੀਂ, ਮੈਂ ਕਿਹਾ ਸਾਰੀਆਂ ਸਵੀਕਾਰ ਆ, ਕੋਈ ਗੱਲ ਨਹੀਂ। ਤੁਸੀਂ ਪਹਿਲ ਕੀਤੀ ਨਾ, ਪਹਿਲ ਹੁਣ ਤੁਸੀਂ ਦੱਸਿਓ ਵੀ ਕਿਹਨੇ ਕੀਤੀ? ਤੁਸੀਂ ਕਰਤੀ, ਮੈਨੂੰ ਸਵੀਕਾਰ ਆ, ਆ ਜਾਓ ਮੈਦਾਨ 'ਚ ਹੁਣ। ਵੇਹਣੇ ਆ ਫਿਰ ਕੀ ਬਣਦਾ। ਤੇ ਤੁਸੀਂ ਸਪੋਰਟ ਕਰਨੀ ਆ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਇਹਨਾਂ ਤੱਕ ਜ਼ਰੂਰ ਪਹੁੰਚਾ ਦਿਆ ਕਰੋ। ਜਿਹੜੇ ਪੁੱਛਦੇ ਆ ਨਾ ਫੇਸਬੁੱਕ ਤੋਂ ਕਿੰਨੀ ਕਮਾਈ ਹੈ ਇਹਨੂੰ, ਕਿੰਨੇ ਕਮਾਉਂਦਾ ਇਹ, ਹੋਰਾਂ ਨੂੰ ਲਗੌੜਾਂ ਨੂੰ, ਲਗੌੜ ਜਿਹੜੀ ਪੁੱਛਦੀ ਹੈ, ਕੋਈ ਨਹੀਂ ਆਉਂਦੀ ਭਰਾਵੋ। ਇੱਕ ਬਸ ਇਹ ਸੀ ਇੱਕ ਵੀ ਯਾਰ ਜੇ ਆਪਾਂ ਚੱਲੇ ਇਹ ਰਾਹ ਤੇ, ਪਤਾ ਵੀ ਹੈ ਵੀ ਕੁਝ ਵੀ ਹੋ ਸਕਦਾ, ਪਰ ਚੱਲਣਾ ਵੀ ਆ, ਜ਼ਰੂਰੀ ਹੈ, ਆਉਣ ਵਾਲੇ ਬੱਚਿਆਂ ਲਈ ਜ਼ਰੂਰੀ ਹੈ। ਐਂ ਕਰਕੇ ਛਾਤੀਆਂ ਦਿਖਾ ਦਿਖਾ ਕੇ ਬੱਚੇ ਕੀ ਕਰਨਗੇ? ਆ ਹੋ ਗਿਆ ਵੱਡਾ ਤੁਹਾਡਾ ਵੀ, ਇਹ ਤੁਹਾਨੂੰ ਦੱਸੂਗਾ ਵੀ ਕੀ ਹੁੰਦਾ ਛਾਤੀ ਦਿਖਾਉਣਾ ਤੇ ਕੀ ਹੁੰਦਾ ਤੁਹਾਡੀਆਂ ਵੀਡੀਓ। ਤੇ ਸਾਰਿਆਂ ਨੂੰ ਸ਼ੇਅਰ ਕਰ ਦੇਣੀ ਹੈ ਵੀਡੀਓ, ਇੱਥੋਂ ਤੱਕ ਕਰ ਦੇਣੀ ਹੈ, ਇਹਨਾਂ ਮਲੰਗਾਂ ਤੱਕ ਜ਼ਰੂਰ ਪਹੁੰਚੇ। ਜਿਨ੍ਹਾਂ ਦਾ ਮੂੰਹ ਮੱਥਾ ਨਹੀਂ, ਉਹ ਵੀ ਯਾਰ ਤੁਰੇ ਫਿਰਦੇ ਆ, ਲੈ ਦੱਸ। ਤੇ ਇਹ ਲਗੌੜਾਂ ਜਿਹੜੀਆਂ, ਜਿਨ੍ਹਾਂ ਨੂੰ 2 ਰੁਪਏ ਕੋਈ ਉਧਾਰੇ ਨਹੀਂ ਦਿੰਦਾ, ਤੇ ਇਹ ਮੈਨੂੰ ਕਹਿੰਦੇ ਆ ਸੌਹਾਂ ਪਾ ਲੈ। ਸਹੁੰ ਤਾਂ ਚਾਹੇ ਤੂੰ ਮੁਝੇ ਮਰਜ਼ੀ ਕਰ ਲੈ, ਸਹੁੰ ਨਹੀਂ ਪਾਉਂਦਾ ਮੈਂ, ਜਾ ਭੱਜ ਲੈ ਜਾ। ਇਹ ਜੀ ਲਗੌੜ ਕਰਕੇ ਸਹੁੰ, ਤੇਰੀ ਕਰਕੇ ਸਹੁੰ ਪਾਵਾਂਗੇ? ਸਹੁੰ ਤਾਂ ਭਰਾਵਾ ਅਸੀਂ ਕਰੋੜਾਂ ਰੁਪਈਆ ਪਿੱਛੇ ਨਹੀਂ ਪਾਉਂਦੇ ਸਹੁੰਆਂ। ਬੱਚੇ ਦੀ ਸਹੁੰ, ਖਾਸ ਕਰਕੇ ਬੱਚੇ ਦੀ ਤੇ ਸਹੁੰ ਤਾਂ ਕਿਸੇ ਦੀ ਵੀ ਨਹੀਂ ਪਾਉਂਦੇ, ਪਰ ਬੱਚਿਆਂ ਦੀ ਸਹੁੰ, ਬੱਚਿਆਂ ਦੀ ਸਹੁੰ ਪਾਊਂ ਯਾਰ ਮੈਂ। ਹੀਰੇ ਵਰਗੇ ਪੁੱਤ ਆ ਮੇਰੇ, ਉਹਨਾਂ ਦੀ ਸਹੁੰ ਪਾਊਂ, ਤੇਰੇ ਵਰਗੀ ਲਗੌੜ ਪਿੱਛੇ ਲੱਗ ਕੇ ਜਿਹਨੂੰ ਕੋਈ ਪੁੱਛਦਾ ਨਹੀਂ ਆ ਪਿੰਡ 'ਚ। ਕੋਈ ਗੱਲ ਨਹੀਂ, ਆ ਜਾਓ ਮੈਦਾਨ 'ਚ ਡਟਦੇ ਆ। ਸਾਰਿਆਂ ਨੇ ਵੀਡੀਓ ਸ਼ੇਅਰ ਕਰਨੀ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਗੋਡ ਬਲੈਸ you.